ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ punjab ਤਿੰਨਾਂ ਤਖਤਾਂ ਤੇ ਲਾਗੂ ਆ। ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ। ਉਹ ਮਰਯਾਦਾ ਦੇ ਧੱਜੀ ਉੱਡਦੀ ਆ ਤੇ ਜਥੇਦਾਰ ਨੇ ਸੱਦ ਕੇ ਉਹਨੂੰ ਤਨਖਾਹ ਲਾਉਣੀ ਸੀ। ਫੋਟੋ ਦੀ ਪੂਜਾ ਹੁੰਦੀ ਆ, ਬੁੱਤਾਂ ਦੀ ਪੂਜਾ ਹੁੰਦੀ ਆ, ਉੱਥੇ ਜੁੱਤੀਆਂ ਦੀ ਪੂਜਾ ਹੁੰਦੀ ਆ, ਜੋੜਿਆਂ ਦੀ ਪੂਜਾ ਹੁੰਦੀ ਆ। ਉੱਥੇ ਦੂਜੇ ਨੰਬਰ ਤੇ ਹੋਰ ਕਿਹੜੀਆਂ ਮਨਮੱਤਾਂ, ਕਿਵੇਂ ਉਹ ਲੱਕ ਹਿੱਲੇ ਮਜਾਜਣ ਗੜਵਾ ਲੈ ਜੇ ਚਾਂਦੀ ਦਾ, ਹੋਰ ਇਹੋ ਜਿਹੀਆਂ ਮਨਮੱਤਾਂ, ਕੇਕ ਕੱਟਣੇ, ਉਹ ਸਾਰੀਆਂ ਮਨਮੱਤਾਂ ਨੂੰ ਕਿਹੜੀ ਗੁਰਮਤਿ ਹੈ ਉੱਥੇ? ਉੱਥੇ ਨਾਨਕਸਰ ਦੇ ਕਿਸੇ ਵੀ ਡੇਰੇ 'ਚ ਗੁਰਮਤਿ ਦੀ ਗੱਲ ਨਹੀਂ, ਸਾਰੀ ਮਨਮੱਤ ਹੀ ਆ। ਆਪਾਂ ਰੋਜ਼ ਹੀ ਖਬਰਾਂ ਪੜ੍ਹਦੇ ਆ, ਧੀਆਂ ਭੈਣਾਂ ਦੇ ਸਰੀਰਕ ਸ਼ੋਸ਼ਣ, ਗਲਤ ਕੰਮ ਉੱਥੇ ਡੇਰਿਆਂ 'ਚ ਹੁੰਦੇ ਆ। ਪਿੱਛੇ ਅਸੀਂ ਪਹਿਲੋਂ ਅਖਾੜੇ ਵਾਲੇ ਦੇ ਪਰਚਾ ਮੈਂ ਦਰਜ ਕਰਾਇਆ ਸੀ, ਬਾਅਦ 'ਚ ਅੰਮ੍ਰਿਤਪਾਲ ਮਹਿਰੋਂ ਨੂੰ ਕਰਾਇਆ, ਬਾਅਦ ਵਿੱਚ ਉਹ ਇੱਕ ਨਾਨਕਸਰ ਲੱਖੇ ਦਾ ਚੇਲਾ ਸੀ, ਬੱਚੇ ਨਾਲ ਰੇਪ ਕੀਤਾ, ਉਹ ਪਰਚਾ ਦਰਜ ਕਰਾਇਆ ਸ਼ਮਸ਼ੇਰ ਸਿੰਘ ਅਲੀ ਮਾਜਰੇ ਵਾਲੇ ਤੇ। ਹੋਰ ਇਹਨਾਂ ਦੇ ਬੜੇ ਪਰਚੇ ਦਰਜ ਕਰਾਏ ਨੇ, ਕਾਰਵਾਈ ਕਰਾਈਆਂ ਨੇ, ਫਿਰ ਮਨਮੱਤ ਨਹੀਂ ਛੱਡਦੇ।
ਠੀਕ ਹੈ।
ਸਿੱਖ ਰਹਿਤ ਮਰਯਾਦਾ ਦੱਸਦੇ ਲੋਕਾਂ ਨੂੰ ਵੀ ਸਾਡੀ ਸਿੱਖ ਰਹਿਤ ਇਹ ਸੱਚ ਲਿਖਿਆ ਹੋਇਆ ਹੈ, ਗੁਰੂ ਗੋਬਿੰਦ ਸਿੰਘ ਸਾਨੂੰ ਇਹਦੇ ਲੜ ਲਾ ਗਏ ਨੇ। ਤੇ ਫਿਰ ਇਹਨਾਂ ਦੇ ਡੇਰੇ ਚੱਲਣ ਹੀ ਨਾ, ਇਹਨਾਂ ਦੇ ਕਿਹੜੀ ਗੱਡੀਆਂ ਕਰੋੜਾਂ ਦੇ ਨਾਂ ਇਹਨਾਂ ਨੂੰ ਮਿਲਣ ਨਾ। ਕਿਹੜੇ ਦਲ ਪੰਥ ਨੇ, ਜਥੇਦਾਰ ਨੇ ਗੱਲ ਕੀਤੀ, ਬਿਲਕੁਲ ਸਹੀ ਕੀਤੀ ਆ। ਸਾਡੀ ਜਥੇਬੰਦੀ ਸਾਰੀ ਰਾਜਾ ਰਾਜ ਸਿੰਘ ਨਾਲ ਖੜੀ ਆ, ਬਿਲਕੁਲ ਡਟ ਕੇ ਉਹਨਾਂ ਦਾ ਸਾਥ ਦਿਆਂਗੇ ਜਿੱਥੇ ਵੀ ਸਾਨੂੰ ਬੁਲਾਏਗਾ। ਲੱਕ ਹਿੱਲੇ ਮਜਾਜਣ ਚਾਂਦੀ ਦਾ, ਇਹੋ ਜਿਹੇ ਗੀਤ, ਹੋਰ ਬੜਾ ਕੁਛ, ਮੇਰਾ ਵਿਆਹ ਕਰਾਉਣ ਨੂੰ ਜੀ ਕਰਦਾ ਹੈ, ਸਟੇਜਾਂ ਤੇ ਬੋਲਦਾ ਹੈ। ਉਹ ਵੀ ਲੋਕਾਂ ਦੇ ਮਨ 'ਚ ਰੋਸ ਆ। ਸੰਤ ਜਰਨੈਲ ਸਿੰਘ 20ਵੀਂ ਸਦੀ ਮਹਾਨ, ਅਕਾਲ ਤਖਤ 20ਵੀਂ ਸਦੀ ਦੇ ਮਹਾਨ ਸ਼ਹੀਦ ਦਾ ਖਿਤਾਬ ਮਿਲਿਆ ਜਿਨ੍ਹਾਂ ਨੂੰ।
ਠੀਕ ਹੈ, ਠੀਕ ਹੈ।
ਇਹ ਉਹਨਾਂ ਦੇ ਖਿਲਾਫ ਵੀ ਟੀਕਾ ਟਿੱਪਣੀ ਬੜੀ ਕਰਦਾ ਹੈ। ਕਹਿੰਦਾ ਕੀ ਲੋੜ ਸੀ ਇਹਨਾਂ ਨੂੰ ਉੱਥੇ ਹਥਿਆਰ ਚੁੱਕਣ ਦੀ, ਸੰਤਾਂ ਦਾ ਕੰਮ ਨਹੀਂ ਹਥਿਆਰ ਰੱਖਣਾ, ਕਿਹੜੇ ਉਹ ਸਿੱਖ ਨਹੀਂ ਜਿਹੜੇ ਸੰਤਾਂ ਨੂੰ ਮੱਥਾ ਨਹੀਂ ਟੇਕਦੇ, ਤੇ ਕੀ ਲੋੜ ਸੀ ਅਖੰਡ ਕੀਰਤਨੀਆਂ ਜਥੇ ਨੂੰ ਉੱਥੇ ਸ਼ਹੀਦੀਆਂ ਪਾਉਣ ਦੀ। ਬੜਾ ਉਹਨਾਂ ਤੇ ਬੜੀ ਟੀਕਾ ਟਿੱਪਣੀ, ਸਾਡੇ ਕੋਲ ਵੀਡੀਓ ਆ। ਕਦੀ ਉੱਥੇ ਚੂੜੀਆਂ ਦਾ ਲੰਗਰ ਲਾ ਦਿੰਦਾ। ਸਿੱਖ ਧਰਮ ਦੱਸੋ ਚੂੜੀਆਂ ਦੀ ਕੀ ਮਰਯਾਦਾ ਹੈਗੀ ਆ? ਤੁਹਾਨੂੰ ਵੀਡੀਓ ਦੇ ਦੇਣਾ।
ਚੂੜੀਆਂ ਦਾ ਕਿਸ ਟਾਈਮ ਲੰਗਰ?
ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਬਣਾਏ ਖੰਡੇ ਬਾਟੇ ਦੀ ਰਹਿਤ ਮਰਯਾਦਾ ਨੂੰ ਇਹ ਚੈਲੰਜ ਕਰ ਰਹੇ ਨੇ। ਇਹ ਕਿਹੜੇ ਮਜ਼੍ਹਬੀ ਸਿੱਖਾਂ ਦਾ, ਨੀਵੀਂ ਜਾਤਾਂ ਦਾ ਲੰਗਰ ਵੱਖਰਾ, ਦੂਜਿਆਂ ਨੂੰ ਵੱਖਰਾ ਮਿਲਦਾ, ਬਾਟਾ ਵੱਖਰਾ ਹੈ। ਇਹਨਾਂ ਬਾਟੇ ਦੋ ਬਣਾਏ ਹੋਏ ਨੇ।
ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਕੱਲ੍ਹ ਇੱਕ ਬੜਾ ਮਸਲਾ ਜਿਹੜਾ ਭਖਿਆ ਹੋਇਆ ਹੈ। ਮਸਲਾ ਕੀ ਹੈ ਕਿ ਇੱਕ ਆਪਣੇ ਆਪ ਨੂੰ ਕਹਿਣ ਵਾਲਾ ਬਾਬਾ ਸੁਖਦੇਵ ਸਿੰਘ ਭੁੱਚੋ, ਜਿਹੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਆਪਣੀ ਕੁਰਸੀ ਲਾਉਂਦਾ। ਵੈਸੇ ਤਾਂ ਬਹੁਤ ਸਾਰੇ ਜਿਹੜੇ ਸਾਧ ਨੇ ਉਹ ਕੁਰਸੀਆਂ ਲਾ ਕੇ ਮਨਮਤ ਕਰਦੇ ਆ, ਆਪਣੇ ਹਿਸਾਬ ਨਾਲ ਚੱਲਦੇ ਆ, ਆਪਣੇ ਹਿਸਾਬ ਨਾਲ ਅਰਦਾਸ ਕਰਦੇ ਆ, ਆਪਣੀਆਂ ਜਿਹੜੀਆਂ ਮਨਮਤ ਦੇ ਅਨੁਸਾਰ, ਆਪਣੇ ਡੇਰਿਆਂ ਦੇ ਅਨੁਸਾਰ ਜਿਹੜੀ ਉਹ ਅਰਦਾਸ ਬੇਨਤੀ ਕਰਦੇ ਆ, ਆਪਣੇ ਡੇਰਿਆਂ ਨੂੰ ਗੁਰੂ ਮਰਿਆਦਾ ਅਨੁਸਾਰ ਨਾ ਹੋ ਕੇ ਜਿਹੜਾ ਆਪਣੇ ਡੇਰਿਆਂ ਮੁਤਾਬਕ, ਆਪਣੇ ਜਿਹੜੇ ਵਿਧੀ ਵਿਧਾਨ ਮੁਤਾਬਕ ਚਲਾਉਂਦੇ ਹੈਗੇ ਆ। ਤਾਂ ਇਹ ਜਿਹੜਾ ਮਸਲਾ ਭੁੱਚੋ ਵਾਲਿਆਂ ਦੇ ਜਿਹੜੇ ਬਾਬੇ ਆ, ਉਹ ਬੜਾ ਮਸਲਾ ਗੰਭੀਰ ਹੈ। ਉਹਦੇ 'ਚ ਬੜੀਆਂ ਵੀਡੀਓ ਵੀ ਵਾਇਰਲ ਹੋ ਰਹੀਆਂ, ਬੜੀਆਂ ਵੀਡੀਓ ਕਾਫੀ ਜਿਹੜੀਆਂ ਆ ਵੀ ਗਈਆਂ ਨੇ ਕਿ ਇਹ ਜਿਹੜੀ ਮਰਿਆਦਾ ਉਹਦੀ ਧੱਜੀਆਂ ਉਡਾਈਆਂ ਗਈਆਂ। ਸੋ ਇਸ ਚੀਜ਼ ਨੂੰ ਲੈ ਕੇ ਮੇਰੇ ਨਾਲ ਭਾਈ ਲਖਵੀਰ ਸਿੰਘ ਮਾਲਮ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ ਬੜੀ ਵੱਡੀ ਸੇਵਾ ਕਰਦੇ ਆ। ਗੁਰੂ ਦੀ ਬਹਾਲੀ, ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਵਾਸਤੇ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਇਹ ਪੂਰੀ ਕਮੇਟੀ ਵੱਲੋਂ ਜਾਰੀ ਨੇ। ਸਾਹਿਬ ਫਤਿਹ ਬੁਲਾ ਲੈਂਦੇ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਇਹ ਡੇਰਾ ਜਿਹੜਾ ਇਹਨਾਂ ਦਾ ਮਸਲਾ ਬੜਾ, ਕੀ ਹੈਗਾ ਮਸਲਾ ਦਰਅਸਲ ਕੀ ਹੈ?
ਮਸਲਾ ਹੈਗਾ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਉਹ ਕੁਰਸੀ ਤੇ ਸੰਗਤਾਂ ਨੂੰ ਫਰੂਟ ਵੰਡ ਰਿਹਾ ਹੈ।
ਹਾਂਜੀ।
ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਨਾ ਕੋਈ ਗੱਦੀ, ਨਾ ਕੋਈ ਗਦੈਲਾ ਨਹੀਂ ਵਰਤ ਸਕਦਾ।
ਠੀਕ ਹੈ।
ਜਿਹੜਾ ਉਹਨੇ ਵਰਤਿਆ ਤੇ ਪੂਰੀ ਕੌਮ ਨੂੰ ਉਹਦੇ ਇਤਰਾਜ਼ ਹੋਇਆ ਹੈ। ਪਹਿਲੋਂ ਸਿੰਘਾਂ ਨੇ ਉੱਥੇ ਬਠਿੰਡੇ ਮੰਗ ਪੱਤਰ ਦਿੱਤਾ। ਰਾਜਾ ਰਾਜ ਸਿੰਘ ਕੋਲ ਖਬਰ ਪਹੁੰਚੀ, ਉਹਨਾਂ ਵੀ ਬੋਲਿਆ ਵੀ ਬਿਲਕੁਲ ਗਲਤ ਕੀਤਾ ਹੈ। ਸਾਡੇ ਦੋ ਜਹਾਨ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕੁਰਸੀ ਤੇ ਬਹਿਣਾ ਬਿਲਕੁਲ ਮਨਮੱਤ ਏ।
ਠੀਕ ਹੈ।
ਤੇ ਉਹ ਉਹਨਾਂ ਨੇ ਬੋਲਿਆ ਹੈ, ਫਿਰ ਜਿਹੜੀ ਗੱਲ ਉਹਨਾਂ ਬੋਲੀ ਆ, ਬਿਲਕੁਲ ਸਹੀ ਬੋਲੀ ਆ। ਮੈਂ ਦਾਸ ਲਖਵੀਰ ਸਿੰਘ ਮਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ punjab ਦਾ ਸੇਵਾਦਾਰ, ਬਿਲਕੁਲ ਉਹਨਾਂ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਬਿਲਕੁਲ ਨਾਲ ਖੜ੍ਹਾ ਹਾਂ। ਜਿੱਥੇ ਵੀ ਸਾਨੂੰ ਬੁਲਾਉਣਗੇ, ਉਹ ਅੱਗੇ ਲੱਗ ਕੇ ਅਗਵਾਈ ਕਰਨ, ਬਿਲਕੁਲ ਅਸੀਂ ਨਾਲ ਸਾਥ ਦਿਆਂਗੇ। ਮਨਮੱਤ ਸਿੱਖ ਧਰਮ ਦੇ ਵਿੱਚ ਸਿੱਖ ਰਹਿਤ ਮਰਯਾਦਾ ਨੇ ਜਿੰਨੀਆਂ ਹੀ ਡੇਰੇ ਨੇ ਨਾਨਕਸਰ ਦੇ, ਇਹ ਸਾਰੇ ਧੱਜੀਆਂ ਉਡਾਉਂਦੇ ਆ। ਇਹ ਉੱਥਾਂ ਦੇ ਡੇਰਿਆਂ ਦੇ ਵਿੱਚ ਫੋਟੋਆਂ ਦੀ ਪੂਜਾ ਹੁੰਦੀ ਆ, ਬੁੱਤਾਂ ਦੀ ਪੂਜਾ ਹੁੰਦੀ ਆ, ਗੱਡੀਆਂ ਦੀ ਪੂਜਾ ਹੁੰਦੀ ਆ। ਤੇ ਮੈਂ ਇੱਕ ਗੱਲ ਤੇ ਇੱਥੇ ਹੈਰਾਨ ਆ, ਇੱਕ ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਕਮੇਟੀ ਦਾ ਗੁਰਚਰਨ ਸਿੰਘ ਗਰੇਵਾਲ,
ਬਿਲਕੁਲ ਜੀ, ਬਿਲਕੁਲ।
ਕਿਹੜਾ ਸਿੱਖ ਰਹਿਤ ਮਰਯਾਦਾ ਦੇ ਉਲਟ ਜਾ ਕੇ ਬੋਲ ਰਿਹਾ ਹੈ। ਉਹਨਾਂ ਦੇ ਸਕੂਲਾਂ ਦੀ ਗੱਲ ਕਰ ਰਿਹਾ, ਸਕੂਲ ਬੇਸ਼ੱਕ ਕਿੰਨੇ ਮਰਜ਼ੀ ਖੁੱਲ੍ਹੇ ਹੋਣ, ਫਿਰ ਸਾਡੀ ਜਿਹੜੀ ਸਿੱਖ ਰਹਿਤ ਮਰਯਾਦਾ ਸਾਡੇ ਵੱਡਿਆਂ ਨੇ ਖੂਨ ਡੋਲ੍ਹ ਕੇ ਬਣਾਈ ਆ। ਸ਼੍ਰੋਮਣੀ ਕਮੇਟੀ ਮਹੰਤਾਂ ਨੂੰ ਕੱਢਿਆ, ਸਾਡੇ ਬਜ਼ੁਰਗਾਂ ਨੇ ਖੂਨ ਡੋਲ੍ਹਿਆ, ਆਪਣੇ ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ। ਤੇ ਉਹਨਾਂ ਨੇ ਉਹ ਮਰਯਾਦਾ ਨੂੰ ਇਹ ਚੈਲੰਜ, ਗੁਰਚਰਨ ਸਿੰਘ ਗਰੇਵਾਲ ਖੁਦ ਹੀ ਉਹਦੀ ਸਪੋਰਟ ਕਰ ਰਿਹਾ। ਇਹਨੂੰ ਚਾਹੀਦਾ ਸੀ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਨੇ ਉਹਦੇ ਕਿਹੜੀ ਉਹਨੇ ਗਲਤੀ ਕੀਤੀ ਸੀ, ਉਹਨੂੰ ਅਕਾਲ ਤਖਤ ਤੇ ਪੇਸ਼ ਕਰਦੇ, ਅਕਾਲ ਤਖਤ ਸੱਦਦੇ ਸਾਰੇ, ਪਰ ਨਹੀਂ ਸੱਦਿਆ ਗਿਆ। ਅੱਜ ਇਹ ਗਲਤੀ ਨਹੀਂ ਹੁੰਦੀ, ਅੱਗੇ ਹੋਰ ਵੀ ਬੜੀਆਂ ਗਲਤੀਆਂ ਨੇ। ਇੱਕ ਤਾਂ ਉਹਦੇ ਡੇਰੇ 'ਚ ਦੋ ਪੰਗਤਾਂ ਨੇ।
ਠੀਕ ਹੈ।
ਇੱਕ ਕਿਹੜਾ ਨੀਵੀਂ ਜਾਤ ਦੇ ਲੋਕ ਨੇ, ਕਿਹਨੂੰ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦੇ ਅੰਮ੍ਰਿਤ ਛਕਾ ਕੇ, ਭਾਈ ਦਇਆ ਸਿੰਘਾਂ ਦਾ ਸਿਰ ਭਾਈ ਧਰਮ ਨਾਲ ਜੋੜ ਕੇ ਪੰਜ ਸਿੰਘਾਂ ਨੂੰ ਵੱਖ-ਵੱਖ ਜਾਤਾਂ ਤੋਂ ਲੈ ਕੇ ਤੇ ਇੱਕ ਬਾਟੇ ਦੇ ਅੰਮ੍ਰਿਤ ਛਕਾ ਕੇ ਤੇ ਮਨੁੱਖਤਾ ਨੂੰ ਇੱਕ ਕੀਤਾ। ਫਿਰ ਅੱਜ ਇਹ ਡੇਰੇ ਵਾਲੇ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਿਹੜੇ ਬਣਾਏ ਖੰਡੇ ਬਾਟੇ ਦੀ ਰਹਿਤ ਮਰਯਾਦਾ ਨੂੰ ਇਹ ਚੈਲੰਜ ਕਰ ਰਹੇ ਨੇ। ਇਹ ਕਿਹੜੇ ਮਜ਼੍ਹਬੀ ਸਿੱਖਾਂ ਦਾ, ਨੀਵੀਂ ਜਾਤਾਂ ਦਾ ਲੰਗਰ ਵੱਖਰਾ, ਦੂਜਿਆਂ ਨੂੰ ਵੱਖਰਾ ਮਿਲਦਾ, ਬਾਟਾ ਵੱਖਰਾ ਹੈ, ਇਹਨਾਂ ਬਾਟੇ ਦੋ ਬਣਾਏ ਹੋਏ ਨੇ।
ਠੀਕ ਹੈ ਜੀ।
ਦੂਸਰੀ ਗੱਲ ਹੋਰ, ਇਹ ਬੜੇ ਸਟੇਜਾਂ ਤੇ ਬੜੇ ਲਿੱਚਰ ਜਿਹੜੇ ਗੀਤ ਸਾਡੇ ਸਿੱਖ ਧਰਮ ਤੇ ਮਨਾਹੀ ਹੈ, ਲੱਕ ਹਿੱਲੇ ਮਜਾਜਣ ਚਾਂਦੀ ਦਾ, ਇਹੋ ਜਿਹੇ ਗੀਤ, ਹੋਰ ਬੜਾ ਕੁਛ, ਮੇਰਾ ਵਿਆਹ ਕਰਾਉਣ ਨੂੰ ਜੀ ਕਰਦਾ ਹੈ, ਸਟੇਜਾਂ ਤੇ ਬੋਲਦਾ ਹੈ। ਉਹ ਵੀ ਲੋਕਾਂ ਦੇ ਮਨ 'ਚ ਰੋਸ ਆ। ਸੰਤ ਜਰਨੈਲ ਸਿੰਘ 20ਵੀਂ ਸਦੀ ਮਹਾਨ ਅਕਾਲ ਤਖਤ ਤੋਂ 20ਵੀਂ ਸਦੀ ਦੇ ਮਹਾਨ ਸ਼ਹੀਦ ਦਾ ਖਿਤਾਬ ਮਿਲਿਆ ਜਿਨ੍ਹਾਂ ਨੂੰ।
ਠੀਕ ਹੈ ਜੀ।
ਇਹ ਉਹਨਾਂ ਦੇ ਖਿਲਾਫ ਵੀ ਟੀਕਾ ਟਿੱਪਣੀ ਬੜੀ ਕਰਦਾ ਹੈ। ਕਹਿੰਦਾ ਕੀ ਲੋੜ ਸੀ ਇਹਨਾਂ ਨੂੰ ਉੱਥੇ ਹਥਿਆਰ ਚੁੱਕਣ ਦੀ, ਸੰਤਾਂ ਦਾ ਕੰਮ ਨਹੀਂ ਹਥਿਆਰ ਰੱਖਣਾ, ਕਿਹੜੇ ਉਹ ਸਿੱਖ ਨਹੀਂ ਹੁੰਦੇ, ਕਿਹੜੇ ਸੰਤਾਂ ਨੂੰ ਮੱਥਾ ਨਹੀਂ ਟੇਕਦੇ। ਤੇ ਕੀ ਲੋੜ ਸੀ ਅਖੰਡ ਕੀਰਤਨੀਆਂ ਜਥੇ ਨੂੰ ਉੱਥੇ ਸ਼ਹੀਦੀਆਂ ਪਾਉਣ ਦੀ। ਬੜਾ ਉਹਨਾਂ ਤੇ ਹੀ ਬੜੀ ਟੀਕਾ ਟਿੱਪਣੀ, ਸਾਡੇ ਕੋਲ ਵੀਡੀਓ ਆ। ਕਦੀ ਉੱਥੇ ਚੂੜੀਆਂ ਦਾ ਲੰਗਰ ਲਾ ਦਿੰਦਾ। ਸਿੱਖ ਧਰਮ ਦੱਸੋ ਚੂੜੀਆਂ ਦੀ ਕੀ ਮਰਜ਼ਾਦਾ ਹੈਗੀ ਆ? ਤੁਹਾਨੂੰ ਵੀਡੀਓ ਦੇ ਦੇਣਾ।
ਚੂੜੀਆਂ ਦਾ ਕਿਸ ਟਾਈਮ ਲੰਗਰ ਲਾਇਆ ਸੀ ਜੀ?
ਵੀ ਟੀਆਂ ਦੇ ਮੈਂ ਧੀਆਂ ਨੂੰ ਮੈਂ ਚੂੜੀਆਂ ਦਿੰਦਾ।
ਠੀਕ ਹੈ ਜੀ।
ਉਹ ਤਾਂ ਉਸ ਟਾਈਮ ਦੀ ਮਰਜ਼ਾਦਾ ਸੀ। ਮੁਗਲ ਆਪਣੇ ਪਿੰਡਾਂ 'ਚ ਆਉਂਦੇ ਸੀ ਤੇ ਆਪਣੇ ਨਚਾਉਂਦੇ ਸੀ ਟੀਆਂ ਲੋਕਾਂ ਨੂੰ, ਧੀਆਂ ਨੂੰ ਬਾਹਰ ਫੜ ਕੇ, ਕੁੜੀਆਂ ਨੂੰ, ਨੌਜਵਾਨਾਂ ਨੂੰ ਕੱਢ ਕੇ ਤੇ ਉਹ ਤੋਂ ਭੰਗੜਾ ਪਵਾਉਂਦੇ ਸੀ, ਨਚਾਉਂਦੇ ਸੀ ਤੇ ਉਹਨਾਂ ਦੀ ਇੱਜ਼ਤ ਲੁੱਟਦੇ ਸੀ। ਤੇ ਉਹ ਕੰਮ ਉਦੋਂ ਟੀਆਂ ਉਹਨਾਂ ਨਾਲ ਜੁੜੀਆਂ ਹੋਈਆਂ ਤਿਉਹਾਰ ਆ। ਸੰਤ ਜਰਨੈਲ ਸਿੰਘ ਨੇ ਉਸ ਚੀਜ਼ ਦਾ ਵਿਰੋਧ ਕੀਤਾ। ਹਰ ਸਿੱਖ ਗੁਰਸਿੱਖ ਨੇ ਸਾਡੇ ਸਿੱਖ ਰਹਿਤ ਮਰਜ਼ਾਦਾ 'ਚ ਜੋ ਮਰਜ਼ਾਦਾ ਲਿਖੀ ਹੋਈ ਆ, ਉਹਦੇ 'ਚ ਕੋਈ ਟੀਆਂ ਦਾ ਕੋਈ ਇਹੋ ਜਿਹੀ ਮਨਮਤ ਨਹੀਂ ਗੀ, ਪਰ ਇਹ ਸਾਰੀਆਂ ਮਨਮਤਾਂ ਨੂੰ ਪ੍ਰਮੋਟ ਕਰਦਾ।
ਠੀਕ ਹੈ। ਠੀਕ ਹੈ।
ਕਦੀ ਖੰਡੇ ਨਾਲ ਕੇਕ ਕੱਟਦਾ ਹੈ, ਡੇਰੇ ਜੋ ਵੀ ਵੀਡੀਓ ਹੈਗੀਆਂ ਸਾਰਾ ਕੁਝ ਹੈਗਾ ਹੈ।
ਠੀਕ ਹੈ।
ਫਿਰ ਇਹ ਅਸੀਂ ਹੁਣ ਕਿਹੜੀ ਗੱਲ ਹੈਗੀ ਆ, ਇਹਦੇ ਤੇ ਅੱਜ ਅਕਾਲ ਤਖਤ ਸਾਹਿਬ ਨੂੰ ਸਟੈਂਡ ਲਾਣਾ ਚਾਹੀਦਾ ਸੀ।
ਬਿਲਕੁਲ।
ਇੱਕ ਤਾਂ ਜਿਹੜੀ ਉਹਦੇ ਡੇਰੇ 'ਚ ਮਨਮਤ ਆ, ਦੋ ਲੰਗਰ ਚੱਲਦੇ ਆ, ਉਹ ਲੰਗਰ ਇੱਕ ਹੋਣਾ ਚਾਹੀਦਾ ਹੈ। ਇੱਕ ਜਿਹੜਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀ ਲਾ ਕੇ ਬੈਠਾ ਹੈ, ਅਸੀਂ ਬਿਲਕੁਲ ਇਸ ਚੀਜ਼ ਦਾ ਵਿਰੋਧ ਕਰਦੇ ਹਾਂ, ਵਿਰੋਧ ਕਰਦੇ ਹਾਂ, ਕਰਦੇ ਰਹਾਂਗੇ ਕਿੰਨਾ ਚਿਰ ਇਹ ਮਨਮਤ।
ਠੀਕ ਹੈ।
ਰਾਜਾ ਰਾਜ ਸਿੰਘ ਨੇ, ਕਿਹੜੇ ਦਲ ਪੰਥ ਨੇ, ਜਥੇਦਾਰ ਨੇ ਗੱਲ ਕੀਤੀ, ਬਿਲਕੁਲ ਸਹੀ ਕੀਤੀ ਆ। ਸਾਡੀ ਜਥੇਬੰਦੀ ਸਾਰੀ ਰਾਜਾ ਰਾਜ ਸਿੰਘ ਨਾਲ ਖੜੀ ਆ, ਬਿਲਕੁਲ ਡਟ ਕੇ ਉਹਨਾਂ ਦਾ ਸਾਥ ਦਿਆਂਗੇ ਜਿੱਥੇ ਵੀ ਸਾਨੂੰ ਬੁਲਾਏਗਾ। ਜੇ ਇਹਦੇ ਪਰਚੇ, ਇਹਦੇ ਚੇਲੇ ਕੁਛ ਮਿਲੇ ਨੇ ਜਾ ਕੇ ਐਸਐਸਪੀ ਬਠਿੰਡੇ ਨੂੰ ਵੀ ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਹਿੰਦਾ ਪਹਿਲਾਂ ਮੇਰਾ ਨਾਮ ਹੀ ਲਿਖ ਲੈ, ਸਾਡੇ ਤੇ ਪਰਚਾ ਦਰਜ ਕਰਾ ਲਵੇ।
ਰਾਜਾ ਰਾਜ ਸਿੰਘ ਤੇ ਕਹਿੰਦੇ ਜੀ ਬਾਬਾ ਜੀ ਦੇ ਪਰਚਾ।
ਰਾਜਾ ਰਾਜ ਸਿੰਘ ਦੇ ਪਰਚੇ ਦਰਜ ਕਰਨ ਦੀ ਇਹਨਾਂ ਦਰਖਾਸਤ ਦਿੱਤੀ ਆ।
ਠੀਕ ਹੈ।
ਸਾਡੀ ਦਰਖਾਸਤ ਦਿੱਤੀ ਹੋਈ ਆ। ਆਪਣੇ ਭਾਈ ਮਹਾਰਾਜ ਵਾਲੇ ਜਥੇਦਾਰ ਹਰਦੀਪ ਸਿੰਘ ਮਹਾਰਾਜ ਨੇ ਦਿੱਤੀ ਦਰਖਾਸਤ ਵੀ ਕਿਹੜਾ ਇਹਨੇ ਉੱਥੇ ਮਨਮਤ ਕੀਤੀ, ਪਰਚਾ ਦਰਜ ਕੀਤਾ ਜਾਵੇ।
ਠੀਕ ਹੈ।
ਅਸੀਂ ਵੀ ਪੂਰੀਆਂ ਜਥੇਬੰਦੀਆਂ ਨੂੰ, ਸਤਿਕਾਰ ਕਮੇਟੀਆਂ ਜਿੰਨੀਆਂ ਵੀ ਨਿਹੰਗ ਸਿੰਘ ਦਲ ਪੰਥ ਨੇ, ਜਿਹੜੇ ਗੁਰਮਤਿ ਨੂੰ ਮੰਨਣ ਵਾਲੇ ਆ, ਉਹਨਾਂ ਨੂੰ ਬੇਨਤੀ ਕਰਾਂਗੇ, ਜਿਹਨੂੰ ਰਾਜਾ ਰਾਜ ਸਿੰਘ ਕਾਲ ਦੇਵੇਗਾ, ਅਸੀਂ ਸਾਰੇ ਜਾ ਕੇ ਨਾਲ ਉਹਨਾਂ ਸਾਥ ਦਿਆਂਗੇ ਜੀ।
ਠੀਕ ਹੈ, ਠੀਕ ਹੈ। ਭਾਈ ਸਾਹਿਬ ਜੀ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਵੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਐਮਪੀ ਵੀ ਹੁਣ ਖਡੂਰ ਸਾਹਿਬ ਤੋਂ ਹੈਗੇ ਆ, ਉਹਨਾਂ ਵੀ ਬੜੀ ਉਦੋਂ ਮਰਿਆਦਾ ਦੀ ਗੱਲ ਕੀਤੀ, ਆਪਣੇ ਲਗਾਤਾਰ ਜਿਹੜੇ ਲੰਗਰਾਂ ਦੇ ਵਿੱਚ ਕੁਰਸੀਆਂ, ਇੱਥੋਂ ਤੱਕ ਜਿਹੜੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੁਰਸੀਆਂ, ਉਸ ਚੀਜ਼ ਦਾ ਵੀ ਉਹਨਾਂ ਬੜੇ ਵੱਡੇ ਪੱਧਰ ਤੇ ਜਿਹੜਾ ਵਿਰੋਧ ਕੀਤਾ ਹੈ। ਮਨਮਤ ਲਗਾਤਾਰ ਜਿਹੜੇ ਸੰਤ ਆਪਣੇ ਆਪ ਨੂੰ ਕਹਿੰਦੇ ਆ, ਡੇਰਾਵਾਦ ਕਹਿੰਦੇ ਆ, ਲਗਾਤਾਰ ਇਹਨਾਂ ਵੱਲੋਂ ਵੀ ਵੱਧ ਰਿਹਾ ਹੈਗਾ। ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ ਨਾ, ਜੇ ਪੂਰੀ ਗੁਰਮਤਿ ਨੂੰ ਮੰਨਦੇ, ਗੁਰਮਤਿ ਦੀ ਗੱਲ ਦੱਸ ਦੇਣ, ਸਿੱਖ ਰਹਿਤ ਮਰਜ਼ਾਦਾ ਦੱਸ ਦੇਣ ਲੋਕਾਂ ਨੂੰ ਵੀ ਸਾਡੀ ਸਿੱਖ ਰਹਿਤ ਇਹ ਸੱਚ ਲਿਖਿਆ ਹੋਇਆ ਹੈ, ਗੁਰੂ ਗੋਬਿੰਦ ਸਿੰਘ ਸਾਨੂੰ ਇਹਦੇ ਲੜ ਲਾ ਗਏ ਨੇ।
ਹਾਂਜੀ। ਠੀਕ ਹੈ ਜੀ।
ਤੇ ਫਿਰ ਇਹਨਾਂ ਦੇ ਡੇਰੇ ਚੱਲਣ ਹੀ ਨਾ, ਇਹਨਾਂ ਨੇ ਕਿਹੜੀ ਗੱਡੀਆਂ ਕਰੋੜਾਂ ਦੇ ਨਾਂ 'ਚ ਇਹਨਾਂ ਨੂੰ ਮਿਲਣ ਨਾ। ਜੇ ਸਿੱਖ ਰਹਿਤ ਮਰਜ਼ਾਦਾ ਦੀ ਕਿਹੜਾ ਖਾਲਸੇ ਪੰਥ ਖੰਡੇ ਬਾਟੇ ਦੀ ਪੌਲ ਛਕਣ ਸਾਨੂੰ ਦੱਸੀ ਜਾਂਦੀ ਆ, ਇਹ ਸਾਰੇ ਉਹਦੇ ਨਾਲ ਜੋੜ ਦੇਣਾ ਵੀ ਸਿੱਖ ਦੀ ਜੀਵਨ 'ਚ ਸਿਰਫ ਅਰਦਾਸ ਆ। ਗੁਰੂ ਸਿੱਖ ਨੇ ਅਰਦਾਸ ਕਰਨੀ ਆ, ਤੇ ਅਰਦਾਸ ਤੋਂ ਬਾਅਦ ਕੋਈ ਵੀ ਦੁੱਖ ਆਵੇ, ਸੁੱਖ ਆਵੇ, ਸਿੱਖਾਂ ਨੇ ਅਰਦਾਸ ਨਾਲ ਜੁੜਿਆ ਹੈ ਤੇ ਬਾਣੀਆਂ ਜੁੜਿਆ ਹੈ। ਇਹ ਕਿਹੜੇ ਭਾਈ ਅੰਮ੍ਰਿਤਪਾਲ ਸਿੰਘ ਔਰ ਖਾਲਸਾ ਨੇ ਚਲਾਈ ਸੀ ਲਹਿਰ, ਬਿਲਕੁਲ ਵਧੀਆ ਚਲਾਈ ਸੀ, ਉਹਨਾਂ ਮਨਮਤ ਰੋਕੀ ਸੀ।
ਖਾਲਸਾ ਵੀਰ ਜਿਹੜੀ ਚਲਾਈ।
ਤੇ ਕਿਹੜੇ ਇਹਨਾਂ ਤਾਂ ਦੇ ਨਾਲ ਗੱਲਾਂ ਲੋਕਾਂ ਨੂੰ ਗੱਲ ਹਜਮ ਨਹੀਂ ਹੋਈ। ਨਾ ਤਾਂ ਇਹਨਾਂ ਡੇਰੇਦਾਰਾਂ ਲੋਕਾਂ ਨੂੰ ਭਾਈ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਵੀ ਇਹਨੂੰ ਗੱਲ ਹਜਮ ਨਹੀਂ ਹੋਈ ਵੀ ਸਾਡੇ ਤਾਂ ਡੇਰੇ ਬੰਦ ਹੋ ਜਾਣਗੇ। ਜੇ ਗੁਰਮਤਿ ਦੀ ਗੱਲ ਹੋ ਗਈ, punjab 'ਚ ਗੁਰਮਤਿ ਦੀ ਗੱਲ ਲਾਗੂ ਹੋ ਗਈ, ਸਿੱਖ ਨੂੰ ਪਤਾ ਲੱਗ ਗਿਆ, ਸਿੱਖ ਨੌਜਵਾਨਾਂ ਨੂੰ ਪਤਾ ਲੱਗ ਗਿਆ।
ਸਰਕਾਰ ਨੂੰ ਵੀ ਸ਼ਾਇਦ ਹਜਮ ਨਹੀਂ ਹੋਇਆ ਜਿਹੜਾ ਉਹ ਨਸ਼ੇ ਛਡਾ ਰਹੇ ਸੀ।
ਹਾਂ, ਸਰਕਾਰ ਨੇ ਵੀ ਹਜਮ ਨਹੀਂ ਹੋਈ ਵੀ ਨਸ਼ੇ ਛੁਡਾ ਤੇ ਸਾਰੀ ਦੁਨੀਆ ਉਹਨਾਂ ਨਾਲ ਜੁੜ ਗਈ ਆ। ਹੁਣ ਉਹ ਜੇਲ੍ਹ ਤੇ ਬੈਠਿਆਂ ਲੋਕ ਜੁੜ ਗਏ ਨੇ, ਜੇ ਇੱਥੇ ਰਹਿੰਦਾ ਲੋਕੀ ਅੱਜ ਜ਼ਿਆਦਾ ਜੁੜਨੇ ਸੀ।
ਬਿਲਕੁਲ ਜੀ, ਬਿਲਕੁਲ।
ਜੇ punjab 'ਚ 2 ਸਾਲ ਹੋ ਗਏ ਨੇ, ਤੀਜਾ ਸਾਲ ਹੋ ਜਾਣਾ, 2.5 ਸਾਲ ਹੋ ਗਏ ਗੱਲ ਨੂੰ, 2.5-3 ਸਾਲ ਹੋ ਗਏ ਉਹਨਾਂ ਨੂੰ ਅੰਦਰ, ਤੇ ਲੋਕ ਫਿਰ ਵੀ ਜੁੜੇ ਨੇ। ਅੰਦਰ ਬੈਠੇ ਉਹਨੂੰ ਐਮਪੀ ਬਣਾਤਾ, ਹੁਣ ਫਿਰ ਲੋਕੀ ਉਹਨਾਂ ਨਾਲ ਮਗਰ ਉੱਥੇ ਇਲੈਕਸ਼ਨ ਲੜਦੇ ਆ, ਉਹਨਾਂ ਦੇ ਪਾਰਟੀ ਵੱਲੋਂ ਖੜੇ ਆ, ਲੋਕੀ ਫਿਰ ਮਗਰ ਜਾ ਰਹੇ ਨੇ, ਪਬਲਿਕ ਜਾ ਰਹੀ, ਨੌਜਵਾਨ ਜਾ ਰਹੇ ਨੇ, ਪਰ ਸਰਕਾਰ ਨੂੰ ਇਹ ਗੱਲਾਂ ਹਜਮ ਨਹੀਂ ਹੁੰਦੀਆਂ।
ਬਿਲਕੁਲ ਜੀ। ਠੀਕ ਹੈ ਜੀ।
ਜੇ ਸੰਤ ਜਰਨੈਲ ਸਿੰਘ ਸੱਚ ਦੀ ਆਵਾਜ਼ ਉਠਾਈ ਸੀ, ਉਹਨਾਂ ਨੂੰ ਇੱਥੋਂ ਸਰਕਾਰਾਂ ਤੋਂ ਨਹੀਂ ਕੰਮ ਸੂਤਰ, ਦਿੱਲੀ ਨੂੰ ਚਿੱਠੀਆਂ ਲਿਖਤੀਆਂ, ਦਿੱਲੀ ਤੋਂ ਉਹਨਾਂ ਟੈਂਕ ਚੜਾ ਕੇ ਸ਼੍ਰੀ ਅਕਾਲ ਤਖਤ ਚੜਾ ਕੇ ਤੇ ਸੰਤਾਂ ਨੂੰ ਸ਼ਹੀਦ ਕਰਾਤਾ ਸੀ।
ਠੀਕ ਹੈ ਜੀ।
ਇਹ ਕੋਈ ਵੀ ਇੱਥੇ ਪਾਰਟੀਆਂ ਨੇ ਚਾਹੇ ਸਰਕਾਰ ਆ, ਕੋਈ ਵੀ ਸੱਚ ਦੀ ਗੱਲ ਕਰੂਗਾ, ਕੌਮ ਦੀ ਗੱਲ ਕਰੂਗਾ, ਉਹਨੂੰ ਸਰਕਾਰ ਜਾਂ ਪਾਰਟੀ ਨਹੀਂ ਬਖਸ਼ਦੀਆਂ ਨਹੀਂ ਜੀ।
ਠੀਕ ਹੈ ਜੀ। ਭੁੱਚੋ ਵਾਲੇ ਦਾ ਡੇਰੇ ਹੋਰ ਵੀ ਕਿਤੇ ਹੈਗੇ ਕਿ ਭੁੱਚੋ ਵਾਲੇ ਸਿਰਫ ਇੱਥੇ ਹੀ ਭੁੱਚੋ ਵਾਲਾ ਡੇਰਾ?
ਡੇਰੇ ਹੁੰਦੇ ਹੈਗੇ ਆ, ਡੇਰੇ ਹੋਰ ਵੀ ਹੈਗੇ ਹੁੰਦੇ ਹੈਗੇ ਆ ਡੇਰੇ, ਪਰ ਹੈਗੀ ਸਾਰੇ ਡੇਰਿਆਂ 'ਚ ਮਨਮੱਤੀ ਆ।
ਠੀਕ ਹੈ ਜੀ।
ਕਿੱਥੇ ਚਲੇ ਜਾਓ ਗੁਰਮਤੀ ਇੱਕ ਵੀ ਗੱਲ ਨਹੀਂ ਕਿਸੇ ਨਾਨਕਸਰ ਤੇ ਮੈਂ ਸਾਣਾ ਮੂੰਹ ਇੱਥੇ ਚੈਲੰਜ ਕਰਦਾ, ਨਾਨਕਸਰ ਦੇ ਕਿਸੇ ਡੇਰੇ 'ਚ ਵੀ ਗੁਰਮਤੀ ਗੱਲ ਨਹੀਂ ਗਈ।
ਠੀਕ ਹੈ ਜੀ।
ਉੱਥੇ ਨਾਨਕਸਰ ਦੇ ਕਿਸੇ ਵੀ ਡੇਰੇ 'ਚ ਗੁਰਮਤਿ ਦੀ ਗੱਲ ਨਹੀਂ, ਸਾਰੀ ਮਨਮੱਤੀ ਆ।
ਠੀਕ ਹੈ ਜੀ।
ਆਪਾਂ ਰੋਜ਼ ਹੀ ਖਬਰਾਂ ਪੜ੍ਹਦੇ ਆ, ਧੀਆਂ ਭੈਣਾਂ ਦਾ ਸਰੀਰਕ ਸ਼ੋਸ਼ਣ, ਗਲਤ ਕੰਮ ਉੱਥੇ ਡੇਰਿਆਂ 'ਚ ਹੁੰਦੇ ਆ। ਪਿੱਛੇ ਅਸੀਂ ਪਹਿਲੋਂ ਅਖਾੜੇ ਵਾਲੇ ਤੇ ਪਰਚਾ ਮੈਂ ਦਰਜ ਕਰਾਇਆ ਸੀ, ਬਾਅਦ 'ਚ ਅੰਮ੍ਰਿਤਪਾਲ ਮਹਿਰ ਨੂੰ ਕਰਾਇਆ, ਬਾਅਦ ਵਿੱਚ ਉਹ ਇੱਕ ਉਹ ਨਾਨਕਸਰ ਲੱਖੇ ਦਾ ਚੇਲਾ ਸੀ, ਬੱਚੇ ਨਾਲ ਰੇਪ ਕੀਤਾ, ਉਹ ਪਰਚਾ ਦਰਜ ਕਰਾਇਆ ਸ਼ਮਸ਼ੇਰ ਸਿੰਘ ਅਲੀ ਮਾਜਰੇ ਵਾਲੇ ਤੇ।
ਕਾਫੀ ਵੀਡੀਓ।
ਹੋਰ ਇਹਨਾਂ ਦੇ ਬੜੇ ਪਰਚੇ ਦਰਜ ਕਰਾਏ ਨੇ, ਕਾਰਵਾਈ ਕਰਾਈਆਂ ਨੇ, ਫਿਰ ਮਨਮਤ ਨਹੀਂ ਛੱਡਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਜੇਕਰ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੀ ਗੱਲ ਕਰਦੇ ਆ, ਫਿਰੋਜ਼ਪੁਰ ਦੇ ਵਿੱਚ ਵੀ ਜੇਕਰ ਗੱਲ ਕਰਦੇ ਆ ਜਾਂ ਪੂਰੇ punjab ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜਿਹੜੇ ਆਪਣੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਜਿੰਨੇ ਵੀ ਸਿੰਘ ਨੇ ਬੜੀ ਚੜ੍ਹਦੀ ਕਲਾ ਨਾਲ ਜਿਹੜਾ ਸੇਵਾ ਕਰਦੇ ਆ, ਤਾਂ ਇਸ ਜਿਹੜਾ ਹੁਣ ਇਹ ਜਿਹੜਾ ਪੂਰਾ ਮਨਮਤ ਹੋਇਆ ਦਰਬਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਕੁਰਸੀ ਲਾਉਣੀ, ਤਾਂ ਜਥੇਬੰਦੀ ਦਾ ਵੱਲੋਂ ਕੀ ਸਟੈਂਡ ਹੋਊ?
ਦੇਖੋ ਨਾ, ਇਹ ਗੱਲ ਕਿਹੜੀ ਵੀ ਅਸੀਂ ਬਿਲਕੁਲ ਸਾਡੇ ਸਿੰਘਾਂ ਨੇ ਦਰਖਾਸਤ ਦਿੱਤੀ ਹੋਈ ਆ, ਜਿਨ੍ਹਾਂ ਨੇ ਦਰਖਾਸਤ ਦਿੱਤੀ ਹੋਈ ਪਹਿਲੋਂ, ਉਸੇ ਇੱਕ ਦਰਖਾਸਤ 'ਤੇ ਕਾਰਵਾਈ ਹੋਣੀ। ਉਹ ਦਰਖਾਸਤ ਦੇ ਲੋਕ ਸਿੰਘ ਜਾਣਗੇ, ਧਰਨਾ ਲਾਉਣਗੇ, ਅਸੀਂ ਬਿਲਕੁਲ ਨਾਲ ਆ। ਜਥੇਬੰਦੀ ਸਾਡੀ ਸਾਰੇ ਸਿੰਘ ਹੀ ਬੋਲ ਰਹੇ ਨੇ, ਕਿੰਨੇ ਵੀ ਜਥੇਬੰਦੀ ਸਤਿਕਾਰ ਕਮੇਟੀ ਸਾਰਿਆਂ ਉਹਨਾਂ ਨੇ ਬਿਲਕੁਲ ਸਾਥ ਨਾਲ ਦੇਣਗੇ ਜੀ।
ਤੇ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਰਾਜਾ ਰਾਜ ਸਿੰਘ ਜੀ, ਤਾਂ ਹੋਰ ਵੀ ਸੰਸਥਾਵਾਂ ਕੋਈ ਇਸ ਚੀਜ਼ ਨੂੰ ਵਿਰੋਧ ਕਰ ਰਹੀਆਂ ਜੀ?
ਬਹੁਤ ਜ਼ਿਆਦਾ ਕਰੇ ਬੜੀ ਜਾਂਦੀਆਂ, ਬੜਾ ਕਥਾਵਾਚਕ ਬੜੇ ਬੋਲ ਰਹੇ, ਕਿਹੜੇ ਕਿਹੜੀ ਜਗਤੀ ਜ਼ਮੀਰ ਵਾਲੇ ਨੇ, ਉਹ ਸਾਰੇ ਹੀ ਬੋਲ ਰਹੇ ਨੇ, ਕਿੰਨੇ ਦੀ ਮਰੀਆਂ ਜ਼ਮੀਰਾਂ ਨੇ।
ਠੀਕ ਹੈ ਜੀ।
ਉਹ ਨਹੀਂ ਬੋਲ ਰਹੇ।
ਠੀਕ ਹੈ।
ਜਗਤੀ ਜ਼ਮੀਰ ਵਾਲੇ ਕੋਈ ਵੀ ਕਥਾਵਾਚਕ ਹੈ, ਚਾਹੇ ਕੋਈ ਜਥੇਬੰਦੀ ਹੈ, ਕੋਈ ਸੰਤ, ਉਹ ਸਾਰੇ ਬੋਲ ਰਹੇ ਨੇ।
ਤੇ ਕਿਹੜੇ ਮਰੀਆਂ ਜ਼ਮੀਰਾਂ ਵਾਲੇ ਨੇ, ਕਿੰਨਾਂ ਨੇ ਤੋਰੀ ਫੁਲਕਾ ਡੇਰਿਆਂ ਨੂੰ ਚੱਲਦਾ, ਫਿਰ ਉਹ ਨਹੀਂ ਬੋਲ ਰਹੇ, ਉਹਨਾਂ ਦੀ ਜ਼ਬਾਨ ਬੰਦ ਹੈ ਬਿਲਕੁਲ। ਬੋਲਣਾ ਚਾਹੀਦਾ, ਗੁਰਮਤਿ ਦੀ ਗੱਲ, ਸਿੱਖ ਧਰਮ ਦੀ ਇੱਕ ਰਹਿਤ ਮਰਜ਼ਾਦਾ ਦੀ ਗੱਲ ਆ। ਚਲੋ ਇਹ ਕੁਰਸੀ ਦਾ ਹੋਰ ਕਿੰਨੀਆਂ ਮਨਮਤਾਂ ਨੇ ਉੱਥੇ।
ਠੀਕ ਹੈ ਜੀ।
ਫੋਟੋ ਦੀ ਪੂਜਾ ਹੁੰਦੀ ਆ, ਬੁੱਤਾਂ ਦੀ ਪੂਜਾ ਹੁੰਦੀ ਆ ਉੱਥੇ, ਜੁੱਤੀਆਂ ਦੀ ਪੂਜਾ ਹੁੰਦੀ ਆ, ਜੋੜਿਆਂ ਦੀ ਪੂਜਾ ਹੁੰਦੀ ਆ ਉੱਥੇ। ਦੂਜੇ ਨੰਬਰ ਤੇ ਹੋਰ ਕਿਹੜੀਆਂ ਮਨਮਤਾਂ, ਕਿਵੇਂ ਉਹ ਲੱਕ ਹਿੱਲੇ ਮਜਾਜਣ ਗੜਵਾ ਲੈ ਜੇ ਚਾਂਦੀ ਦਾ, ਹੋਰ ਇਹੋ ਜਿਹੀਆਂ ਮਨਮਤਾਂ, ਕੇਕ ਕੱਟਣੇ, ਉਹ ਸਾਰੀਆਂ ਮਨਮਤਾਂ ਨੂੰ ਕਿਹੜੀ ਗੁਰਮਤਿ ਹੈ ਉੱਥੇ? ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਦੇ ਉਹਨੇ ਤੁਲਨਾ ਬੋਲਣਾ, ਅਖੰਡ ਕੀਰਤਨੀ ਜਥੇ ਦੇ ਖਿਲਾਫ ਉਹ ਬੋਲਦਾ ਹੈ। ਕਿਹੜੇ ਜਥੇ ਦੇ ਖਿਲਾਫ ਉਹ ਗੁਰਮਤਿ ਸਾਰੀਆਂ ਧੱਜੀਆਂ ਉਡਾਉਂਦਾ ਉਹ।
ਠੀਕ ਹੈ।
ਤੇ ਉਹ ਜੋ ਮਰਜ਼ੀ ਕਹਿੰਦੇ ਨੇ, ਸਕੂਲ ਬਣਾਏ ਬਣਾਏ, ਚੰਗੀ ਗੱਲ ਆ, ਬਣਾਉਣੇ ਚਾਹੀਦੇ ਆ, ਪਰ ਗੁਰਮਤਿ ਵੀ ਲਾਗੂ ਰੱਖਣੀ ਚਾਹੀਦੀ ਹੈ।
ਠੀਕ ਹੈ। ਭਾਈ ਸਾਹਿਬ ਜੀ, ਜਿਸ ਤਰ੍ਹਾਂ ਆਪਾਂ ਮਨਮਤ ਦੀ ਗੱਲ ਕੀਤੀ ਹੈ, ਸ਼੍ਰੋਮਣੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਤਾਂ ਉਹਨਾਂ ਨੂੰ ਤੁਸੀਂ ਕੀ ਬੇਨਤੀ ਕਰੋਗੇ ਜੀ?
ਵੇਖੋ, ਜਿਹੜੀ ਅੱਗੇ ਵੀ ਦੱਸਿਆ ਵੀ ਕਿਹੜੀ ਸਾਡੇ ਸ਼ਹੀਦਾਂ ਨੇ ਖੂਨ ਡੋਲ੍ਹ ਕੇ ਸ਼੍ਰੋਮਣੀ ਕਮੇਟੀ ਹੋਂਦ 'ਚ ਲਿਆਂਦੀ, ਅਕਾਲ ਤਖਤ ਸਿੱਖ ਰਹਿਤ ਮਰਿਆਦਾ ਲਿਆਂਦੀ। 13 ਸਾਲ ਲੱਗੇ ਮਰਿਆਦਾ ਬਣਾਉਣ ਨੂੰ। ਉਹ ਮਰਿਆਦਾ ਸਾਰੀ ਦੁਨੀਆ ਅਕਾਲ ਤਖਤ ਨੂੰ ਸਿਰ ਝੁਕਦਾ। ਸਾਡੇ ਪੰਜ ਤਖਤ ਨੇ ਕੌਮ ਦੇ, ਪੰਜਾਂ ਤਖਤ ਨੂੰ ਸਾਡਾ ਸਿਰ ਝੁਕਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ punjab ਤਿੰਨਾਂ ਤਖਤਾਂ ਤੇ ਲਾਗੂ ਆ।
ਠੀਕ ਹੈ।
ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ।
ਠੀਕ ਹੈ।
ਉਹ ਮਰਿਆਦਾ ਜੇ ਧੱਜੀ ਉੱਡਦੀ ਆ ਤੇ ਜਥੇਦਾਰ ਨੇ ਸੱਦ ਕੇ ਉਹਨੂੰ ਤਨਖਾਹ ਲਾਉਣੀ ਸੀ।
ਬਿਲਕੁਲ।
ਕੋਈ ਵੀ ਗਲਤ ਕਰਦਾ ਤਾਂ ਅਕਾਲ ਤਖਤ ਸਾਹਿਬ ਬੁਲਾ ਕੇ ਤਨਖਾਹ ਲਾਉਂਦਾ। ਬਾਹਰ ਵੀ ਗੱਲ ਹੁੰਦੀ, ਇੰਡੀਆ 'ਚ ਬਾਹਰ ਵੀ ਕਿਸੇ ਪਾਸੇ ਗੱਲ ਹੁੰਦੀ ਆ, ਤੇ ਭਾਵੇਂ ਸਾਲ ਲੱਗ ਜੇ ਤਾਂ ਅਕਾਲ ਤਖਤ ਸਾਹਿਬ ਸੱਦਦਾ। ਹੁਣ
ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਇਹਨਾਂ ਬੁਲਾਇਆ ਸੀ ਅਕਾਲ ਤਖਤ।
ਹਰਜੀਤ ਸਿੰਘ ਢੱਡਰੀਆਂ ਪ੍ਰਚਾਰਕ ਦੋ ਨੂੰ ਛੇਕਿਆ, ਬੜਾ ਲੰਮਾ ਸਮਾਂ ਛੇਕਿਆ ਰੱਖਿਆ ਪੰਥ ਤੋਂ। ਅਖੀਰੀ ਉਹ ਅਕਾਲ ਤਖਤ ਤੇ ਆਣ ਕੇ ਜਦੋਂ ਸਿੱਖ ਰਹਿਤ ਦੀ ਮਰਯਾਦਾ ਨੂੰ ਮੰਨਿਆ ਤੇ ਉਹਨੇ ਦੁਬਾਰਾ ਆਪਦੀ ਗਲਤੀ ਮੰਨ ਲਈ, ਚਲੋ ਪੰਥ ਸ਼ਾਮਲ ਹੋ ਗਿਆ। ਜਾਂ ਬਾਦਲ ਪਰਿਵਾਰ ਨੇ ਗਲਤੀ ਕੀਤੀ ਤੇ ਅਕਾਲ ਤਖਤ ਤੇ ਸੇਵਾ ਲੱਗੀ ਆ। ਹੋਰ ਵੀ ਅੱਜ ਤੱਕ ਜਿੰਨੇ ਵੀ ਸਾਡੀ ਕੌਮ ਦੇ ਗਲਤੀ ਕੀਤੀ ਤੇ ਅਕਾਲ ਤਖਤ ਤੋਂ ਸੱਦ ਕੇ, ਜੇ ਸਿੱਖ ਰਹਿਤ ਮਰਯਾਦਾ ਨਹੀਂ ਮੰਨਦਾ ਤਾਂ ਉਸ ਬੰਦੇ ਨੂੰ ਪੰਥ ਛੇਕਿਆ ਜਾਂਦਾ।
ਠੀਕ ਹੈ।
ਜੇ ਕਿਸੇ ਨੇ ਗੱਲ ਨਹੀਂ ਮੰਨੀ ਤਾਂ ਉਹਨਾਂ ਨੂੰ ਛੇਕੇ ਹੋਏ ਪੰਥ 'ਚੋਂ। ਤੇ ਜੇ ਅੱਜ ਜਥੇਦਾਰ ਸਾਹਿਬ ਚੁੱਪ ਕਰਕੇ ਬਹਿਣ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਚੁੱਪ ਕਰਕੇ ਬੈਠੇ, ਤਾਂ ਉਹਨਾਂ ਦਾ ਐਗਜ਼ੈਕਟਿਵ ਮੈਂਬਰ ਹੀ ਜਾ ਕੇ ਉਹਦੀ ਸਪੋਰਟ ਤੇ ਖੜ੍ਹ ਜਾਵੇ, ਕਹਿੰਦੇ ਕੁਰਸੀ ਲਾਈ ਆ, ਤੇ ਕਿੱਧਰ ਕੌਮ ਕਿੱਧਰ ਜਾਊਗੀ? ਇਹ ਬਿਲਕੁਲ ਅਸੀਂ ਬੇਨਤੀ ਕਰਦੇ ਹਾਂ ਜੀ ਸਿੰਘ ਸਾਹਿਬ ਨੂੰ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਵੀ ਇਹ ਸਾਧ ਨੂੰ ਜੋ ਵੀ ਗਲਤੀ ਸੱਦ ਕੇ ਉੱਥੇ ਦਾ ਸਪਸ਼ਟੀਕਰਨ ਲਿਆ ਜਾਵੇ, ਤੇ ਨਹੀਂ ਤਾਂ ਇਹਨੂੰ ਪੰਥ 'ਚ ਜੋ ਵੀ ਸਾਰੇ ਸਿੱਖ ਰੀਤਾਂ ਅਨੁਸਾਰ ਇਹਨੂੰ ਤਨਖਾਹ ਲਾਈ ਜਾਵੇ, ਤੇ ਨਹੀਂ ਤਾਂ ਕੌਮ 'ਚ ਬੜਾ ਵੱਡਾ ਵਿਵਾਦ ਸ਼ੁਰੂ ਹੋਊਗਾ। ਇੱਧਰ ਕਿਹੜੀਆਂ ਸਿੱਖ ਜਥੇਬੰਦੀਆਂ ਜਾਂ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹ ਕਹਿਣਗੇ ਅਸੀਂ ਬਿਲਕੁਲ ਇਹਦੇ ਮਹਾਰਾਜ ਸਰੂਪ ਲੈ ਕੇ ਆਉਣੇ ਡੇਰੇ 'ਚ, ਕਿਵੇਂ ਰਾਜਾ ਰਾਏ ਸਿੰਘ ਨੇ ਐਲਾਨ ਕੀਤਾ ਹੈ। ਮੈਂ ਸਾਰੀ ਕੌਮ ਨੂੰ ਬੇਨਤੀ ਕਰਾਂਗਾ, ਸਿੱਖ ਜਥੇਬੰਦੀਆਂ ਨੂੰ, ਹੋਰ ਕਿਹੜੇ ਪੰਥ ਦਰਦੀ ਆ, ਕਿੰਨੇ ਕੌਮ ਦੇ ਕਥਾਵਾਚਕ ਨਿਹੰਗ ਸਿੰਘ ਜਥੇਬੰਦੀਆਂ ਨੂੰ, ਵੀ ਸਾਰੇ ਰਾਜਾ ਰਾਏ ਸਿੰਘ ਨੇ ਬਿਲਕੁਲ ਸਹੀ ਸਟੈਂਡ ਲਿਆ, ਸਾਰਿਆਂ ਨੂੰ ਨਾਲ ਜਾ ਕੇ ਸਾਥ ਦੇਣਾ ਚਾਹੀਦਾ ਹੈ। ਤੇ ਸਾਨੂੰ ਕਦੋਂ ਵੀ ਕਾਲ ਕਰੇਗਾ, ਅਸੀਂ ਬਿਲਕੁਲ ਨਾਲ ਖੜ੍ਹੇ ਹਾਂ। ਰਾਜਾ ਰਾਏ ਸਿੰਘ ਬਿਲਕੁਲ ਮੋਢੇ ਨਾਲ ਮੋਢਾ ਲਾ ਖੜ੍ਹੇ ਹਾਂ। ਅੱਗੇ ਵੀ ਅਸੀਂ ਇਕੱਠੇ ਮੋਰਚੇ ਲਾਏ ਆ ਤੇ ਅੱਗੇ ਵੀ ਇਕੱਠੇ ਹਾਂ ਜੀ। ਸਾਰੀ ਕੌਮ ਨੂੰ ਇੰਨੀ ਕੁ ਬੇਨਤੀ ਹੈ ਜੀ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਾਡੀ ਵੀਡੀਓ। ਭਾਈ ਲਖਵੀਰ ਸਿੰਘ ਮਾਲਵ ਜੀ ਸਾਡੇ ਨਾਲ ਸਨ, ਜਿਨ੍ਹਾਂ ਨੇ ਮਰਿਆਦਾ ਅਨੁਸਾਰ ਦੱਸਿਆ ਕਿ ਜਿਹੜੀਆਂ ਸਾਡੀਆਂ ਸਿੱਖ ਰਹਿਤ ਮਰਿਆਦਾ ਹੈਗੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਸਤਿਕਾਰ ਹੈ, ਉਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਅਸੀਂ ਖਾਸ ਗੱਲਬਾਤ ਕੀਤੀ। ਖਾਸ ਤੌਰ ਤੇ ਜਿਹੜਾ ਸੁਖਦੇਵ ਸਿੰਘ ਭੁੱਚੋ ਹੈ, ਜਿਹੜਾ ਆਪਣੇ ਆਪ ਨੂੰ ਬੜਾ ਸਾਧੂ ਸੰਤ ਕਹਿੰਦਾ, ਉਸ ਚੀਜ਼ ਬਾਰੇ ਜਿਹੜਾ ਵਿਵਾਦ ਜਿਹੜਾ ਭਖਿਆ ਹੋਇਆ, ਸਿੱਖ ਵੱਡਾ ਮਸਲਾ ਬਣਿਆ ਹੋਇਆ ਸਿੱਖਾਂ ਦੇ ਵਿੱਚ, ਤਾਂ ਉਹ ਚੀਜ਼ ਨੂੰ ਲੈ ਕੇ, ਰੋਸ ਨੂੰ ਲੈ ਕੇ ਜਿਹੜਾ ਭਾਈ ਲਖਵੀਰ ਸਿੰਘ ਮਾਲਮ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਾਡੇ ਨਾਲ ਜੁੜੇ ਸੀ। ਤਾਂ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਆਪਣੇ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਤਾਂ ਦਿਓ ਆਗਿਆ ਭਾਈ ਲਖਵੀਰ ਸਿੰਘ ਮਾਲਮ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।